ਇੰਨਾ ਹਨੇਰਾ ਹੋ ਗਿਆ, ਭੂਆ ਆਈ ਨਹੀਂ ਅਜੇ ਤੱਕ। ਭੂਆ ਨੂੰ ਵੀ ਪਤਾ ਵਾ ਕਿ ਮੈਨੂੰ ਇਕੱਲੀ ਨੂੰ ਡਰ ਲੱਗਦਾ ਆ। ਪਤਾ ਨਹੀਂ ਕਿਹੜੀਆਂ ਗੱਲਾਂ ਮਾਰਦੀ ਪਈ ਹੋਣੀ ਉੱਥੇ ਬੈਠੀ। ਇਹ ਵੀ ਉਹਨਾਂ ਨਾਲ ਲੰਮੀਆਂ ਸਲਾਈ ਪੈ ਜਾਂਦੀ ਆ। ਕੌਣ?
ਬੂਹਾ ਖੋਲ।
ਭੂਆ ਇੰਨੀ ਲੇਟ ਆਈ ਅੱਜ?
ਆ ਜਾ ਨੈਣੀ, ਬੂਹਾ ਖੋਲ ਛੇਤੀ ਪਹਿਲਾਂ, ਤੈਨੂੰ ਦੱਸਦੀ ਆ ਸਾਰਾ।
ਦੱਸ ਭੂਆ, ਇੰਨੀ ਲੇਟ ਕਾਹਤੋਂ ਆਈ?
ਹੋ ਹੋ ਬਹਿ ਕੇ ਦੱਸੂਗੀ, ਕਾਹਤੋਂ ਕਾਹਲੀ ਪਈ ਜਾਨੀ ਆ?
ਕਾਹਲੀ ਤੇ ਪੈਣਾ ਹੀ ਆ, ਤੈਨੂੰ ਪਤਾ ਮੈਨੂੰ ਤੇਰੀ ਟੈਨਸ਼ਨ ਹੋ ਜਾਂਦੀ ਆ।
ਟੈਨਸ਼ਨ ਤੇ ਤੈਨੂੰ ਸੱਚੀ ਹੁੰਦੀ ਆ, ਮੈਨੂੰ ਵੀ ਬਹੁਤ ਹਨੇਰਾ ਹੋ ਗਿਆ ਵਾ, ਮੈਂ ਤੇ ਆਪ ਮਸਾਂ ਆਈ ਰਾਹ ਦੇ ਵਿੱਚੋਂ।
ਭੂਆ ਕੋਈ ਆਉਣ ਡਿਆ ਹੀ ਲੱਗਦਾ।
ਪਤਾ ਨਹੀਂ ਕੌਣ ਵਾ।
ਭੂਆ ਕੌਣ ਆ?
ਹਾਏ, ਕੋਈ ਨਹੀਂ ਆ ਨੈਣੀ, ਰਾਹ ਵਗਦਾ ਨਾ, ਗਲੀ ਆ ਗਾੜੀ, ਜਦੋਂ ਕੋਈ ਲੰਘਦਾ ਵਾ ਨਾ, ਉਹ ਏਦਾਂ ਲੱਗਦਾ ਜਿੱਦਾਂ ਕੋਈ ਇੱਧਰ ਹੀ ਆ ਗਿਆ ਵਾ, ਸਾਨੂੰ ਆਪਣੇ ਹੀ ਡਰ ਲੱਗੀ ਜਾਂਦਾ ਵਾ।
ਹੂੰ। ਚਲ ਆ ਬਹਿ ਭੂਆ। ਕੀ ਕਹਿੰਦੇ ਫਿਰ?
ਕਹਿੰਦੇ ਬੜਾ ਕੁਛ ਵਾ ਉਹ ਤੇ।
ਹੂੰ।
ਉਹ ਤੇ ਬਹੁਤ ਗੱਲਾਂ ਕਰਦੇ ਆ। ਆਏ ਤੇ ਮੈਂ ਜਾਣ ਡਈ ਤੇ ਕਿਤੇ ਮਾਰ ਉਹਨਾਂ ਨੂੰ ਚਾਹ ਤੇ ਕਿਤੇ ਗੱਲਾਂ ਤੇ ਕਰਨ ਡਏ।
ਹੂੰ।
ਉੱਥੇ ਕੀ ਆ, ਦੋ ਫੇਰੇ ਕਰਕੇ ਤੇ ਅਸੀਂ ਲੈ ਆਉਣੀ ਆ।
ਹੂੰ। ਅੱਛਾ।
ਹਾਂ, ਕੋਠੇ ਤੇ ਸਪੀਕਰ ਲਾਉਣੇ, ਤੇਰਾ ਵੀ ਵਿਆਹ ਚਾਚਾ, ਮੇਰਾ ਵੀ ਵਿਆਹ। ਲੈ ਵੀ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਤੇ ਮੈਂ ਆਖਾਂ ਆ ਕੀ ਕਰਨ ਦੇ ਸ਼ਦਾਈਏ, ਦੋਵੇਂ ਇੱਕੋ ਜਿਹੇ।
ਸਪੀਕਰ ਤੇ ਨਹੀਂ ਲੱਗੂਗੇ, ਖਬਰਾਂ ਜ਼ਰੂਰ ਆਉਣਗੀਆਂ।
ਆਹੋ, ਮੈਂ ਕਿਹਾ ਦੋ ਫੇਰੇ।
ਤੇ ਭੂਆ ਤੂੰ ਫੇਰਿਆਂ ਨੂੰ ਹਾਂ ਕਰਦੀ ਆ?
ਨਾ ਨਾ, ਮੈਂ ਤੇ ਫੇਰਿਆਂ ਦੀ ਕੋਈ ਗੱਲ ਹੀ ਨਹੀਂ ਕੀਤੀ। ਮੈਂ ਤਾਂ ਓਦਾਂ ਗੱਲ ਕੀਤੀ, ਮੈਂ ਕਿਹਾ ਫੇਰੇ ਤੇ ਚਾਰ ਹੁੰਦੇ, ਓਦਾਂ ਹੀ ਮੈਂ ਕਿਹਾ ਨਾ, ਮੈਂ ਕਿਹਾ ਫੇਰੇ ਤੇ ਚਾਰ ਹੁੰਦੇ ਆ।
ਫੇਰਿਆਂ ਨੂੰ ਹਾਂ ਨੀ ਹੂੰ। ਭੂਆ ਫੇਰੇ ਤੇ ਗੁਰੂ ਦੀ ਹਾਜ਼ਰੀ ਦੇ ਵਿੱਚ ਹਾਂ ਤਾਂ ਨਹੀਂ ਕਰ ਆਈ ਕਿਤੇ?
ਨਹੀਂ, ਮੈਂ ਹਾਂ ਨਹੀਂ ਕੀਤੀ, ਮੈਂ ਤਾਂ ਓਦਾਂ ਉਹਨਾਂ ਦੀ ਗੱਲ ਚੋਂ ਗੱਲ ਕੀਤੀ ਵੀ ਤੁਸੀਂ ਇਹਨੇ ਦੋ ਫੇਰੇ ਕਰਕੇ ਲਿਆਉਣੇ, ਤੁਹਾਨੂੰ ਤੇ ਇੰਨਾ ਵੀ ਨਹੀਂ ਪਤਾ ਕਿ ਫੇਰੇ ਚਾਰ ਹੁੰਦੇ ਆ।
ਭੂਆ ਫੇਰੇ ਭਾਵੇਂ ਹੋਣ ਇੱਕ, ਭਾਵੇਂ ਦੋ ਤੇ ਭਾਵੇਂ ਚਾਰ, ਤੈਨੂੰ ਪਤਾ ਵਾ ਅਸੀਂ ਭਾਵੇਂ ਭੇਸ ਬਦਲਿਆ ਵਾ ਆਪਣਾ ਬਦਲਾ ਲੈਣ ਲਈ। ਭੂਆ ਤੈਨੂੰ ਵੀ ਪਤਾ ਵਾ ਗੁਰੂ ਦੀ ਹਾਜ਼ਰੀ ਦੇ ਵਿੱਚ ਜਾ ਕੇ ਅਸੀਂ ਝੂਠਾ ਵਿਆਹ ਕਰਾਂਗੇ, ਅਸੀਂ ਤੇ ਪਾਪਾਂ ਦੇ ਭਾਗੀ ਬਣ ਜਾਣਾ ਵਾ, ਤੇ ਫਿਰ ਅਸੀਂ ਬਦਲਾ ਕਿੱਦਾਂ ਲੈਣਾ ਆ? ਬਦਲਾ ਲੈਣਾ ਆ, ਘਰ ਉਹਨਾਂ ਦੇ ਐਂਟਰੀ ਕਰਨੀ ਆ।
ਇਹ ਤੇ ਗੱਲ ਹੈ ਹੀ ਆ ਵੀ। ਹੂੰ।
ਤੇ ਇਹ ਨਾ ਹੋਵੇ ਵੀ ਅਸੀਂ ਕਿਸੇ ਬੰਧਨ ਦੇ ਵਿੱਚ ਬੱਝ ਜਾਈਏ ਜਾਂ ਪਿਆਰ ਦੇ ਵਿੱਚ ਪੈ ਕੇ ਤੇ ਉਹਨਾਂ ਬਾਰੇ ਸੋਚਣ ਲੱਗ ਜਾਈਏ। ਬਦਲਾ ਸਾਡੇ ਕੋਲ ਤਾਂ ਲਿਆ ਜਾਣਾ ਵਾ, ਬੰਦੇ ਤਾਂ ਮਾਰੇ ਜਾਣੇ ਆ, ਜੇ ਸਾਡੇ ਦਿਲ ਦੇ ਵਿੱਚ ਬਦਲੇ ਦੀ ਭਾਵਨਾ ਬਲਦੀ ਰਹੂਗੀ ਤੇ।
ਤੇ ਫਿਰ ਵਿਆਹ ਕਿਹੜੇ ਹਿਸਾਬ ਨਾਲ ਕਰਨਾ ਨਾ? ਫਿਰ ਅਗਲੇ ਤੇ ਕਹਿੰਦੇ ਸੀ ਵਿਆਹ ਕੇ ਲਿਆਉਣੀ ਆ ਤੇ ਆਪਾਂ ਓਦਾਂ ਹੀ ਵੀ ਲੈ ਆਉਣੀ, ਫਿਰ ਕੀ ਕਰਨਾ ਮੈਨੂੰ ਇਹ ਦੱਸਣਾ, ਕਿਹੜੇ ਹਿਸਾਬ ਨਾਲ ਵਿਆਹ ਕਰਨਾ ਵਾ, ਕੀ ਉਹਨਾਂ ਨੇ ਦੱਸਣਾ ਸਾਨੂੰ, ਕੀ ਅਸੀਂ ਦੱਸਣਾ ਉਹਨਾਂ ਨੂੰ?
ਭੂਆ ਵਿਆਹ ਇਸ ਹਿਸਾਬ ਨਾਲ ਕਰਨਾ ਵਾ ਕਿ ਅਸੀਂ ਤੇ ਗੱਡੀਆਂ ਵਾਲੀਆਂ ਆ, ਤੁਰਦੀਆਂ ਫਿਰਦੀਆਂ ਕਦੀ ਇੱਥੇ ਤੇ ਕਦੀ ਉੱਥੇ, ਤੇ ਸਾਡੇ ਦੇ ਵਿੱਚ ਨਾ ਹੁੰਦੀਆਂ ਲਾਵਾਂ ਨਾ ਫੇਰੇ, ਸਾਡੇ 'ਚ ਹੁੰਦਾ ਵਾ ਲਿਖਤੀ ਵਿਆਹ।
ਅੱਛਾ।
ਭੂਆ ਇਹਦੇ ਕਰਕੇ ਅਸੀਂ ਕਰਨਾ ਹੈ ਲਿਖਤੀ ਵਿਆਹ।
ਕਿਉਂਕਿ ਜਦੋਂ ਕਾਨੂੰਨੀ ਤੌਰ ਤੇ ਅਸੀਂ ਉਹਦੀ ਧਰਮ ਪਤਨੀ ਬਣ ਗਈ ਤੇ ਫਿਰ ਜ਼ਮੀਨ ਜਾਇਦਾਦ ਦੇ ਵਿੱਚ ਤੇ ਆਪ ਹੀ ਹਿੱਸਾ ਮਿਲ ਜਾਣਾ ਹੈ।
ਉਹ ਜਿਹੜਾ ਕਾਗਜ਼ਾਂ 'ਚ ਕਰ ਦਿੰਦੇ ਹੁੰਦੇ ਆ।
ਹਾਂ, ਬਸ ਉਹਨੂੰ ਇਹ ਹੀ ਕਹਿ ਦੀ ਕਿ ਉੱਥੇ ਹੀ ਹੋਣਾ ਆ ਜੋ ਕੁਛ ਵੀ ਹੋਣਾ ਵਾ।
ਅੱਛਾ, ਇਹ ਤੇ ਗੱਲ ਸਹੀ ਆ। ਠੀਕ ਵਾ।
ਤੇ ਬਾਕੀ ਉਹ ਜਿੰਨਾ ਕੁ ਡੁੱਲੇ ਫਿਰਨ ਦੇ ਆ, ਉਹਨਾਂ ਨੇ ਤੇ ਹਰ ਇੱਕ ਚੀਜ਼ ਮੰਨਣੀ ਆ।
ਹਮ। ਆਹੋ, ਉਹ ਉਹਨਾਂ ਨੂੰ ਨੀ ਕੋਈ ਵਿਚਾਰ ਵੀ ਹੈਗੀ।
ਹੂੰ
ਉਹ ਜਦੋਂ ਮੈਂ ਅੱਗੇ ਪਿਛਲੀ ਵਾਰ ਗਈ ਨਾ, ਆਂਦੇ ਪੈਸੇ ਲੈ ਲਾ ਸਾਡੇ ਕੋਲੋਂ। ਮੈਂ ਕਿਹਾ ਸਾਡੇ 'ਚ ਨੀ ਰਿਵਾਜ ਹੈਗਾ ਪੈਸੇ ਲੈਣ ਦਾ, ਆਪਾਂ ਨੀ ਕੁਛ ਵੀ ਲੈਣਾ। ਤੇ ਕੋਈ ਗੱਲ ਨੀ, ਜੇ ਤੁਸੀਂ ਕਹਿੰਦੇ ਤੇ ਮੈਂ ਨੈਣੀ ਨੂੰ ਪੁੱਛ ਲੂੰਗੀ।
ਹੂੰ
ਜਿੱਦਾਂ ਤੂੰ ਮੰਨ ਗਈ ਤੇ ਮੁੜ ਕੇ ਮੈਂ ਹੁਣ ਉਹਨਾਂ ਨੂੰ ਜਾ ਕੇ ਦੱਸਿਆ, ਉਹਨਾਂ ਨੇ ਤੇ ਕਿਤੇ ਚਾਹ ਬੜੀਆਂ ਪਾਉਣ ਡਿਆ ਪਏ।
ਹੂੰ
ਉਹ ਤੇ ਜਦੋਂ ਮੈਂ ਮੁੜ ਕੇ ਨਿਕਲ ਕੇ ਆਈ ਨਾ ਤੇ ਭੰਗੜਾ ਪਾਉਣ ਡੇ। ਮੈਂ ਕਿਹਾ ਲੈ ਆ ਤੇ ਸੱਪ ਵੀ ਮਰ ਗਿਆ ਤੇ ਸੋਟਾ ਵੀ ਬਚ ਗਿਆ।
ਅੱਛਾ, ਕੋਈ ਗੱਲ ਨੀ, ਕੋਈ ਗੱਲ ਨੀ, ਭੰਗੜੇ ਤੇ ਹੁਣ ਜਾ ਕੇ ਜਾ ਕੇ ਜਾਵਾਂਗੇ, ਠੀਕ ਆ, ਤੇ ਬਾਕੀ ਗੱਲਾਂ ਫਿਰ ਬਾਅਦ ਵਿੱਚ।
ਭੂਆ ਭੂਆ ਭੂਆ।
ਮੈਂ ਕਿਹਾ ਲੱਡੂ ਲੈ ਹੀ ਚੱਲੀਏ, ਜਾਂ ਲੱਡੂ ਲੈ ਲੈਨੇ ਆ ਜਾਂ ਗੁਲਾਬ ਜਾਮਨੂੰ ਲੈ ਲੈਨੇ ਆ। ਪਾ ਕਿਦਾਂ ਗੁਲਾਬ ਜਾਮਨੂੰ? ਇੱਕ ਸੌ ਸੱਠ। ਚੱਲ ਗੁਲਾਬ ਜਾਮਨੂੰ ਦਾ ਡੱਬਾ ਇੱਕ ਦੇ ਦੇ। ਇਹ ਸਗਨਾਂ ਦਾ ਕੰਮ ਵਾ ਸਾਡਾ। ਹਾਂਜੀ ਹਾਂਜੀ, ਮੈਂ ਭਤੀਆ ਮੰਗਿਆ ਆਪਣਾ, ਤੁਹਾਨੂੰ ਬਹੁਤ ਬਹੁਤ ਵਧਾਈਆਂ ਕੇ। ਇਹ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕੀਤੀ ਆ ਸਾਡੇ ਤੇ ਵੀ, ਆਹ ਸਾਰਿਆਂ ਦੇ ਕਰੇ। ਮੈਂ ਕਿਹਾ ਮੂੰਹ ਮਿੱਠਾ ਕਰਾ ਦਿੰਦੇ ਆ ਮੁੰਡਿਆਂ ਦੀਆਂ ਭਰਜਾਈਆਂ ਦਾ। ਹਾਂ, ਭਰਜਾਈਆਂ ਪਹਿਲਾਂ ਉਹ ਰਲਾਉਣ ਚਾਹੇ ਨਾ ਰਲਾਉਣ, ਹੁਣ ਆਪਾਂ ਨੇ ਕੰਮ ਕਰ ਦਿੱਤਾ ਆ ਕੇ। ਇਹ ਵਿਚੋਲਾ ਵੀ ਮੈਂ ਹੀ ਆ, ਆ ਵੀ ਮੈਂ ਵਿਚੋਲਾ ਵਾਂ। ਹਾਂ, ਰਿਸ਼ਤਾ ਵੀ ਇਦਾਂ ਹੀ ਹੋਇਆ। ਭਰਜਾਈਆਂ ਨੇ ਬਥੇਰਾ ਆਖਿਆ ਵੀ ਮੈਂ ਕਰਾਉਣੀ ਮੈਂ ਕਰਾਉਣੀ, ਉਹ ਉਹਨੂੰ ਕਰਾਉਂਦੀਆਂ ਨਹੀਂ ਸੀ। ਉਹਨੂੰ ਇਹ ਕਰਾਉ, ਉਹਨਾਂ ਦਾ ਮਨ ਇਹ ਸੀ ਵੀ ਇਹ ਰਿਸ਼ਤਾ ਇਹਨੂੰ ਹੋਵੇ ਨਾ ਤੇ ਪੈਲੀ ਜਿਹੜੀ ਅਸੀਂ ਸਾਂਭ ਲਈਏ। ਕੱਟੋ ਪੈਸੇ। ਆਹ ਮਹਾਰਾਜ ਸੱਚੇ ਪਾਤਸ਼ਾਹ, ਧੰਨਵਾਦ ਜੀ, ਧੰਨਵਾਦ। ਇਹ ਆ ਵੀ ਵਿਆਹ ਦੀ ਮਠਿਆਈ ਮੈਂ ਇੱਥੋਂ ਹੀ ਖਾਣੀ ਆ। ਹਾਂ, ਹਰ ਇੱਕ ਵੈਰਾਈਟੀ ਮਿਲ ਜਾਂਦੀ ਆ ਨਾ। ਚਲੋ ਪਨੀਰ ਵੀ ਮਿਲ ਜਾਂਦਾ ਸੱਚ।
ਠੀਕ ਆ, ਠੀਕ ਆ। ਤੇ ਜੇ ਆਪਾਂ ਹਲਵਾਈ ਆਖਣਾ ਹੋਵੇ ਤਾਂ ਤੁਹਾਡੇ ਕੋਲ ਹਲਵਾਈ ਵੀ ਮਿਲ ਜੂ ਕਿ ਨਹੀਂ?
ਹਲਵਾਈ ਪਹਿਲਾਂ ਦੱਸਿਆ ਹੋਵੇ ਨਾ, ਫਿਰ ਅਸੀਂ ਹਲਵਾਈ ਦੇ ਨਾਲ ਗੱਲ ਕਰਦੇ।
ਅੱਛਾ ਅੱਛਾ, ਚੱਲ ਕੋਈ ਨਹੀਂ,
ਹਲਵਾਈ ਸਾਡੇ ਬੈਠਾ ਤੋਂ ਤਿੰਨ ਚਾਰ।
ਮੈਂ ਅ, ਭਤੀਜੇ ਆਪਣੇ ਨਾਲ ਗੱਲ ਕਰਕੇ ਨਾ ਤੇ ਫਿਰ ਮੈਂ ਦੱਸੂਗਾ ਤੁਹਾਨੂੰ।
ਇਹ ਆ ਕਿ ਫਿਰ ਸਾਨੂੰ ਪਤਾ ਲੱਗਾ, ਪੁੱਛਣਾ ਪੈਂਦਾ ਨਾ ਉਹਨਾਂ ਤੋਂ ਕੀ ਕਰਨੀ ਫੇਰ।
ਨਹੀਂ, ਦੱਸ ਦਾਂਗੇ, ਪਹਿਲੋਂ ਪਹਿਲੋਂ ਦੱਸ ਦਾਂਗੇ। ਚਲੋ ਠੀਕ ਆ ਜੀ, ਧੰਨਵਾਦ ਜੀ, ਧੰਨਵਾਦ।
ਸਾਰਾ ਦਿਨ ਫੋਨ ਹੀ ਵੇਂਦੀ ਰਹਿਣਾ ਵਾ, ਰਸੋਈ 'ਚ ਕਿੰਨੇ ਭਾਂਡੇ ਪਏ ਆ, ਉਹ ਸਾਫ਼ ਕਰ ਲੈਣੇ ਸੀ ਨਾ ਪਹਿਲਾਂ ਜਾ ਕੇ।
ਭਾਂਡੇ ਤੇ ਮੇਰੀ ਮੋਹਰ ਲੱਗੀ ਹੈ ਕਿ ਮੈਂ ਹੀ ਮਾਂਜਣੇ ਆ ਕਿ ਜਾਂ ਮੈਂ ਠੇਕਾ ਲਿਆ ਵਾ?
ਨਾ ਤੁਸੀਂ ਖਾਂਦੇ ਨੀ।
ਆਪ ਤੁਸੀਂ ਫੇਰ ਤੁਰ ਕੇ ਆ ਗਏ ਆ ਤੇ ਭਾਂਡੇ ਤੁਹਾਨੂੰ ਦੇਖ ਪਏ ਹੁਣ।
ਸੱਚ ਮੇਰੀ ਗੱਲ ਸੁਣ, ਪਰਸ ਲੱਭ ਗਿਆ ਸੀਗਾ?
ਕਿਉਂ ਪਰਸ ਨਾਲ ਤੁਹਾਨੂੰ ਕੀ ਗੱਲ?
ਵਾਹ, ਬਾਬਾ ਮਿਹਰ ਕਰੀ ਸੱਚੇ ਪਾਤਸ਼ਾਹ। ਇਹ ਜਿਹੜਾ ਕੰਮ ਵਾ, ਕਾਰੋਬਾਰ ਆ ਨਾ, ਸੱਚੇ ਪਾਤਸ਼ਾਹ ਕਾਰਜ ਰਚਾਏ ਆ, ਇਹ ਹੁਣ ਤੁਸੀਂ ਨੇਪਰੇ ਚਾੜਨੇ ਸੱਚੇ ਪਾਤਸ਼ਾਹ ਜੀ, ਤੁਸੀਂ ਕਿਰਪਾ ਕਰਨੀ ਆ। ਇਹ ਆ ਵੀ ਮਹਾਰਾਜ ਮੰਨੇ ਦੀ ਭਰਜਾਈਆਂ ਨਾ ਕੋਈ ਵਿਘਨ ਪਾਉਣ ਵਿੱਚ। ਹੁਣ ਹੁਣ ਜੋ ਮੈਂ ਜ਼ਿੰਮੇਵਾਰੀ ਲਈ ਆ ਪਾਤਸ਼ਾਹ, ਹੁਣ ਮੇਰੀ ਗਰੀਬ ਦੀ ਇੱਜ਼ਤ ਰੱਖੀ ਸੱਚੇ ਪਾਤਸ਼ਾਹ, ਤੂੰ ਹੀ ਮਿਹਰ ਕਰੀਂ ਦਾਤਿਆ। ਇਹ ਆ ਵੀ ਸੱਚੇ ਪਾਤਸ਼ਾਹ ਤੂੰ ਕਿਰਪਾ ਕਰਨੀ ਆ, ਹੁਣ ਜੋ ਕਾਰਜ ਕਰਨੇ ਤੂੰ ਹੀ ਕਰਨੇ ਮਹਾਰਾਜ। ਇਹ ਆ ਵੀ ਨੈਣੀ ਦੀ ਭੂਆ ਵੀ ਹੁਣ ਮੰਨ ਜੇ, ਚਲੋ ਮੇਰਾ ਵੀ ਕਿਤੇ ਰੋਟੀ ਪੱਕਦੀ ਹੋ ਜੂਗੀ।
ਨਾ ਸੋਹਣੀਆ ਗੱਲ ਕੀ ਹੋਣੀ ਆ, ਹੱਥ ਤੇ ਤੁਸੀਂ ਚੁੱਕੀ ਸੀਗਾ, ਪਰਸ ਚੋਰੀ ਹੋ ਗਿਆ, ਚੋਰੀ ਹੋ ਗਿਆ। ਨਾਲੇ ਰਹੀ ਗੱਲ, ਘਰ ਵਿੱਚ ਜਦੋਂ ਚੋਰੀ ਹੋਵੇ ਨਾ ਬੰਦੇ ਨੂੰ ਪੁੱਛਣਾ ਹੀ ਪੈਂਦਾ ਵਾ।
ਤੇ ਸਾਡਾ ਪਰਸ ਤੇ ਆਪਾਂ ਤੇ ਹੱਥ ਚੁੱਕਣੀ ਚੁੱਕਣੀ ਸੀ, ਸਾਨੂੰ ਟੈਨਸ਼ਨ ਸੀ। ਉਹ ਚ ਪਤਾ ਕਿੰਨੇ ਪੈਸੇ ਸੀ? ਇੰਨੇ ਤੇ ਕੋਲ ਵੀ ਨਹੀਂ ਹੋਣੇ ਤੁਹਾਡੇ ਜਿੰਨੇ ਉਹ ਚ ਪੈਸੇ ਸੀ। ਨਿੰਬੂਆਂ ਦਾ ਸਾਰਾ ਹੀ ਸੀਜ਼ਨ ਉਹਦੇ ਵਿੱਚ ਹੀ।
ਹੂੰ ਬੜੀ ਚਲਾਕ ਵਾ ਤੂੰ। ਕੀ ਪਤਾ ਨਿੰਬੂ ਦਾ ਸੀਜ਼ਨ ਵਿੱਚ ਸੀਗਾ ਤੇ ਘੁੱਟ ਨੱਪ ਕੇ ਰੱਖੇ ਨਹੀਂ ਸੀ ਜਿਹੜੇ, ਉਹ ਵਿੱਚ ਵਾੜੇ ਸੀਗਾ।
ਤੇਰੇ ਦਿਲ ਚ ਤੇ ਚੋਰ ਹੀ ਰਹਿੰਦਾ ਆ। ਭਾਜੀ ਦੱਸ ਦੇ ਇਹਨੂੰ, ਤੂੰ ਬੜੀ ਅੱਜ ਭਾਬੀ ਨਾਲ ਮੈਚਿੰਗ ਕੀਤੀ ਆ।
ਤੇ ਕਰਨੀ
ਹਾਂ ਸੱਚੀ ਉਹਦੇ ਹੋਈ ਤੇ ਮੈਂ ਚੰਗੀ ਆ ਸੋਹਣੀਆ, ਤੈਨੂੰ ਕਾਹਦਾ ਸਾੜਾ ਪੈ ਗਿਆ ਨਾਲੇ?
ਕਿੱਥੇ ਚੱਲਿਆ ਵਾ? ਕੀ ਪਤਾ ਕਿਹੜੀਆਂ ਸਲਾਹਾਂ ਕਰਕੇ ਆਏ ਤੁਸੀਂ ਦੇਰ ਭਾਬੀ ਅੰਦਰੋਂ।
ਭਾਬੀ ਨੂੰ ਸੱਦਿਆ ਮੈਂ, ਮੇਰਾ ਵਿਆਹ ਵਾ।
ਤਾਂ ਅਸੀਂ ਕੀ ਕਿਹਾ? ਵਿਆਹ ਹੀ ਕਰਾਉਣਾ ਤੇਰਾ, ਤੇਰਾ ਵਿਆਹ ਤੇ ਬੜੇ ਚਿਰ ਦਾ ਹੋਣ ਡਿਆ, ਅਜੇ ਤੱਕ ਨਹੀਂ ਹੋਇਆ। ਅਸੀਂ ਤੇ ਕਿਹਾ ਖੁੱਲੀ ਛੁੱਟੀ, ਜਿਹੜੀ ਮਰਜ਼ੀ ਲੱਭਦੀ ਲੈ ਆ, ਖੁੱਲੀ ਛੁੱਟੀ।
ਮੈਂ ਤਾਂ ਕਰਾਉਂਗਾ ਵਿਆਹ, ਪਰ ਤੂੰ ਤਲਾਕ ਦੇ ਦੇ।
ਆਹੋ।
ਮੈਂ ਕਿਹਾ ਦਵਾਂ? ਮੈਂ ਘਰ ਚ ਵਿਆਹ ਕੇ ਆਈ ਆ, ਨਿਕਲ ਕੇ ਨਹੀਂ ਆਈ।
ਤੇ ਮੇਰੀ ਗੱਲ ਸੁਣ,
ਉਹਨੇ ਲੈ ਆਉਣੀ ਆ ਬਾਹਰੋਂ।
ਨਿਕਲੀ ਨਿਕਲੀ ਜਿਹੜੀ ਉਹ ਟਾਈਮ ਪਰੇ ਸਰ ਗਿਆ।
ਉਹਨੇ ਵੀ ਹੁਣ ਸੋਹਣੀਆ ਵਿਆਹ ਕੇ ਲਿਆਉਣੀ ਆ, ਕੱਢ ਕੇ ਨਹੀਂ ਲਿਆਉਣੀ।
ਤੇ ਨਹੀਂ, ਤੇਰੇ ਘਰ ਨੇ ਲੈ ਆਉਣੀ ਬਾਹਰੋਂ, ਜਿਹਨੂੰ ਪੈਸੇ ਦਿੱਤੇ ਨੇ।
ਆਵੇ ਇੱਥੇ ਕਿਹੜੀ ਕੰਜਰੀ ਆਉਂਦੀ ਆ, ਲੱਤਾਂ ਛਾਂਗ ਦੂੰ ਉਹਦੀਆਂ।
ਹਾਂ, ਤੇ ਪੈਸੇ ਦੇਣ
ਆਹੋ
ਹੂੰ
ਲੱਗ ਪਿਆ, ਉਹ ਵੀ ਆ ਜੂਗੀ।
ਪਤਾ ਮੈਨੂੰ ਕਿੰਨੇ ਕ ਪੈਸੇ ਦਿੰਦਾ, ਸਾਰੇ ਮੇਰੇ ਹੱਥ 'ਚ ਜਾਂਦੇ ਆ। ਆਹ ਤੇ ਪਤਾ ਨੀ ਕਿਹੜੇ ਨਖੱਤੇ ਦਾ ਬੇੜਾ ਬਹਿ ਗਿਆ ਜਿਹਨੇ ਪਰਸ ਚੋਰੀ ਕਰ ਲਿਆ। ਮੈਂ ਤੇ ਕਹਿੰਨੀ ਉਹਦਾ ਰਹੇ ਕੱਖ ਨਾ, ਕੀੜੇ ਪੈਣ ਪਲਾਸਟਿਕ ਦੇ ਲੰਮੇ ਲੰਮੇ ਏਡੇ ਏਡੇ ਜਿਹਨੇ ਪਰਸ ਚੁੱਕਿਆ।
ਨਾ ਪਲਾਸਟਿਕ ਦੇ ਕਾਹਤੋਂ ਪੈਣੇ ਆ? ਸੱਚੀ ਮੁੱਚੀ ਦੇ ਪੈਣ ਹਾਂ ਕੀੜੇ।
ਆਹੋ ਸੱਚ, ਮੇਰੇ ਤੇ ਐਵੇਂ ਮੂੰਹੋਂ ਨਿਕਲ ਗਿਆ। ਸੱਚੀ ਦੇ ਪੈਣ ਫਿਰ।
ਹਾਂ ਹਾਂ, ਜਦੋਂ ਚੋਰੀ ਆਪ ਕੀਤੀ ਆ ਤੇ ਪਲਾਸਟਿਕ ਦੇ ਪਾਉਣੇ ਫਿਰ ਤੂੰ ਹੋਰ ਕੀ ਕਰਨਾ?
ਆਹੋ ਸੱਚੀ ਦੇ ਪੈਣ। ਸਾਡੀ ਚੀਜ਼ ਚੋਰੀ ਹੋਈ ਨਾ ਸਾਨੂੰ ਦੁੱਖ ਲੱਗਣਾ ਹੀ ਲੱਗਣਾ।
ਉਹ ਲੜੀ ਨਾ ਜਾਓ, ਮੇਰੇ ਵਿਆਹ ਦੀ ਤਿਆਰੀ ਕਰੋ, ਨਹੀਂ ਨਹੀਂ ਕਰਨੀ ਤੇ ਮੈਨੂੰ ਪੈਸੇ ਦਿਓ।
ਆ
ਹੁਣ ਤੁਸੀਂ ਤਿਆਰੀ ਪੱਕੀ ਭਾਜੀ ਤੁਹਾਡੀ ਵਿਆਹ ਦੀ?
ਆਹੋ, ਤਿਆਰੀ ਹੈਗੇ।
ਕਿੱਡੇ ਘੱਗਰੇ ਲੈ ਕੇ ਦਿੱਤੇ, ਵਿਆਹ ਦੀ ਤਿਆਰੀ ਕਰੋ।
ਅੱਛਾ, ਜੇ ਤੁਹਾਡਾ ਵਿਆਹ ਹੈਗਾ ਤੇ ਦੱਸ ਹੀ ਦਿੰਦੇ, ਅਸੀਂ ਵੀ ਕੋਈ ਸੂਟ ਸਾਟ ਨਵੇਂ ਸਵਾ ਲੈਂਦੇ ਫਿਰ।
ਆ ਆਈਨੂੰ ਲੈ ਦੇ ਪਹਿਲਾਂ ਸੂਟ, ਆ ਸੂਟਾਂ ਦੀ ਰਹਿੰਦੀ ਬਸ, ਜਿੱਦਾਂ ਦੇ ਸੂਟ ਹੀ ਹੈ ਨੀ।
ਉਹ ਭਾਬੀ ਜਦੋਂ ਪਾਰਟੀ ਕਰਨੀ ਹੋਏ, ਬਣਾ ਲਾ ਵੀ ਸੂਟ ਹੁਣ ਤੇ।
ਬਾਹਰ ਦੀ ਬਾਹਰ ਦੀ ਕਮਾਈ ਆਉਂਦੀ, ਅਜੇ ਵੀ ਸੂਟ ਸੂਟ ਕਰਦੀ।
ਨਾ ਮੈਨੂੰ ਬਾਹਰ ਦੀ ਕਮਾਈ ਆਉਂਦੀ ਆ, ਤੂੰ ਵਿੱਚੋਂ ਘੁੱਟੀ ਨੱਪੀ ਜਾਨੀ ਆ ਫਿਰ।
ਉਹ ਚਾਹੁੰਿਆ, ਮੇਰੀ ਗੱਲ ਵੀ ਸੁਣ ਲਓ।
ਆਹ ਕੀ ਹੋ ਗਿਆ?
ਤੁਹਾਨੂੰ ਤੇ ਕੋਈ ਚਾਅ ਹੀ ਨਹੀਂ ਆ। ਹੁੰਦੀ ਹੈ ਮੇਰੀ ਮਾਂ, ਉਹਨੂੰ ਮੇਰੇ ਵਿਆਹ ਦਾ ਕਿੰਨਾ ਚਾਅ ਹੋਣਾ ਹੈ, ਤੁਸੀਂ ਤੇ ਲੜੀ ਜਾਂਦੀਆਂ ਹੀ ਆ।
ਚਾਅ ਕਿਉਂ ਨੀ ਭਾਜੀ, ਜਿੰਨਾ ਸਾਨੂੰ ਚਾਅ ਵਾ ਨਾ ਉਹਨਾਂ ਕਿਸੇ ਭਾਬੀ ਨੂੰ ਹੋਣਾ ਵੀ ਨਹੀਂ ਆ।
ਅਸੀਂ ਤੇ ਆਨੇ ਆ ਭਾਵੇਂ ਸਾਡੇ ਵੱਲੋਂ ਅੱਜ ਲਾਇਆ, ਖੁੱਲੀ ਛੁੱਟੀ ਆ। ਨਹੀਂ ਸੱਚੀ ਸੈਡ ਹੋ ਗਿਆ ਵਾ।
ਤੂੰ ਗੱਲਾਂ ਹੀ ਸੜੀਆਂ ਭੁੱਜੀਆਂ ਕਰਦੀ ਤੇ ਸਾਈਡ ਤੇ ਫਿਰ ਉਹਨੇ ਹੋਣਾ ਹੀ ਆ।
ਨਾ ਤੂੰ ਤੇ ਕਰਦੀ ਨਹੀਂ ਆਪ।
ਮੈਂ ਕਿੱਥੋਂ ਕਰਦੀ ਆ?
ਹਾਏ ਹਾਏ ਨੀ ਵੇਖ ਵਿਚਾਰਾ ਮੂੰਹ ਥੱਲੇ ਕਰਕੇ ਕਿਤੇ ਰੋਣ ਤੇ ਨਹੀਂ ਦਿਆ। ਏਦਾਂ ਕਰਦੀ ਆ, ਗੁਲਾਬੀ ਪੱਗ ਬੰਨੀ ਆ, ਵੇਲੇ ਘੜੀ ਦਾ ਪਤਾ ਨਹੀਂ ਹੁੰਦਾ, ਚੱਲ ਉਹਨੂੰ ਓਦਾਂ ਹੀ ਬੋਲੀ ਪਾ ਦਿੰਨੇ ਆ, ਓਦਾਂ ਹੀ ਖੁਸ਼ ਕਰ ਦਿੰਨੇ ਆ, ਹਨਾ।
ਹਾਂ ਵੀ ਪੈਸੇ
ਆ ਕੀ ਪੈਸੇ?
ਨਹੀਂ, ਇੰਨੇ ਬੜੇ ਵਿੱਚ ਪੈਸੇ ਪਾਉਣੀ ਆ, ਕਮ ਸੇ ਕਮ ਅਸ- ਅਸਲੀ ਦੇ ਮਾਰ ਹਾਂ ਦੇਰ ਦੇ ਉੱਤੋਂ।
ਤੇ ਤੂੰ ਵੱਡੀ, ਤੂੰ ਮਾਰ ਲਾ ਕੇ ਤੇਰੇ ਕੋਲ ਕਿਹੜਾ ਹੈ ਨਹੀਂ ਆ।
ਮੇਰੇ ਤਨਖਾਹ ਆਉਣ ਵਾਲੀ ਜੇ ਆਈ ਨਹੀਂ ਆ।
ਕਮਲੇ ਨੂੰ ਚੜ ਗਿਆ ਚਾ ਨੀ ਮੈਂ ਲਿੱਤੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾ ਨੀ ਮੈਂ ਲਿੱਤੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾ ਨੀ ਮੈਂ ਲਿੱਤੀਆਂ ਸੇਵੀਆਂ।
ਨੀ ਮੈਂ ਵੰਡੀਆਂ ਸੇਵੀਆਂ।
ਇਹ ਵੀ ਹੁਣ ਅੜੀਆਂ ਝੜੀਆਂ ਕਰਦਾ ਈ ਉਹ। ਇਹ ਵੀ ਲੱਗਦਾ ਹੁਣ ਲਵਾਊ ਪੈਸੇ। ਮੰਨੇ ਦਾ ਤਾਂ ਕੰਮ ਵੱਲ ਖਿਆਲ ਹੀ ਨਹੀਂ ਹੁੰਦਾ, ਬਸ ਚਾਚੇ ਨਾਲ ਤੁਰਿਆ ਫਿਰਦਾ ਹੀ ਇੱਧਰ ਉੱਧਰ। ਬੰਦਾ ਧਿਆਨ ਰੱਖੇ, ਪੱਠੇ ਪੁੱਠੇ ਕੁਤਰਨੇ ਹੁੰਦੇ ਆ ਤੇ ਸਟਾਰਟ ਨਹੀਂ ਹੋਣ ਡਿਆ। ਚਾਚਾ ਚਾਚਾ ਕਿੱਦਾਂ ਤੁਰਿਆ ਫਿਰਨ ਡਿਆ?
ਓਏ ਅੱਜ ਦਿਨ ਖੁਸ਼ੀਆਂ ਦਾ ਮੰਨਿਆ, ਓਏ ਅੱਜ ਦਿਨ ਖੁਸ਼ੀਆਂ ਦਾ ਮੰਨਿਆ, ਲੈ ਖਾ ਲੱਡੂ ਵਿਆਹ ਦੇ।
ਚਾਚਾ, ਇੰਜਨ ਨਹੀਂ ਸਟਾਰਟ ਹੋਣ ਡਿਆ।
ਤੇ ਮੈਂ ਕਿਹੜਾ ਮਿਸਤਰੀ ਆ, ਕੋਈ ਮਿਸਤਰੀ ਲੈਣ ਕੇ ਵਿਖਾ ਲੋ।
ਚੱਲ ਮਿਸਤਰੀ ਤਾਂ ਨਹੀਂ।
ਹਾਂ,
ਚਾਚਾ, ਆਹ ਡੱਬਾ ਕਿੱਥੇ ਚੁੱਕੀ ਫਿਰਨ ਡਿਆ ਵਾ? ਇਹ ਕਿੱਥੋਂ ਲੈ ਆਈ ਹੋ?
ਇਹ ਸਗਨਾਂ ਦਾ ਡੱਬਾ ਵਾ, ਮੰਨਾ ਮੰਗਿਆ ਗਿਆ ਆਪਣਾ।
ਉਹ ਰਹਿਣ ਦੇ ਚਾਚਾ, ਕਿਉਂ ਮਖੌਲ ਕਰੀ ਜਾਣ ਡਿਆ? ਰਾਤ ਦੇ ਉਹ ਮਖੌਲ ਕਰੀ ਜਾਣ ਡਿਆ, ਹੁਣ ਤੂੰ ਸ਼ੁਰੂ ਹੋ ਗਿਆ ਵਾ।
ਨਹੀਂ, ਮਖੌਲ ਵਾਲੀ ਕੋਈ ਗੱਲ ਨਹੀਂ ਗਿਓ, ਸੱਚੀ ਗੱਲ ਆ।
ਸੱਚੀ ਗੱਲ ਵਾ?
ਆਹੋ।
ਉਹ ਜਾ ਚਾਚਾ, ਫੇਰ ਮਖੌਲ ਕਰਨ ਡਿਆ ਐਵੇਂ ਜਾਣ ਕੇ ਛੱਡ।
ਉਹ ਮਖੌਲ ਨੀ ਗਾ, ਉਹਦੀਆਂ ਗੱਲਾਂ ਤੇ ਤੂੰ ਯਕੀਨ ਨਹੀਂ ਕੀਤਾ ਹੋਣਾ, ਤੁਸੀਂ ਮੇਰੀ ਗੱਲ ਤੇ ਯਕੀਨ ਕਰੋ। ਆ ਵੇਖ ਰਸਗੁੱਲੇ ਆ ਗੁਰੂਆ, ਕਿਤੇ ਇਹ ਰੋ- ਤੇਰਾ ਰਤਾ ਵੀ ਉਦਾਂ ਹੀ ਚੁੱਕੀ ਫਿਰਨ ਡਏ ਅਸੀਂ। ਵੇਖ ਰਸਗੁੱਲੇ।
ਹੈਂ?
ਹਾਂ।
ਚਾਚਾ ਡੱਬਾ ਤੇ ਤੂੰ ਸੱਚੀ ਚੁ- ਚੁੱਕੀ ਫਿਰਨ ਡਿਆ ਵਾ।
ਤੇ ਗੁਰੂਆ ਚਾਅ ਹੀ ਬੜਾ ਭਤੀਏ ਦੇ ਵਿਆਹ ਦਾ।
ਤੂੰ ਚਾਚਾ ਡੱਬੇ ਚੁੱਕੀ ਫਿਰਨ ਡਿਆ ਤੇ ਸਾਨੂੰ ਕੋਈ ਪਤਾ ਹੀ ਨਹੀਂ ਘਰ ਵਿੱਚ ਵੀ ਵਿਆਹ ਵਾ ਤੇ ਮੰਗਿਆ ਗਿਆ ਵਾ।
ਤੇ ਹੁਣ ਮੈਂ ਥੋੜਾ ਦੱਸਣਾ, ਉਹਨੇ ਹੀ ਦੱਸਣਾ ਸੀ। ਉਹ ਦੱਸਦਾ ਤੇ ਹੈਗਾ ਤੁਹਾਨੂੰ, ਤੁਹਾਡਾ ਇਰਾਦਾ ਖਰੇ ਝੂਠ ਬੋਲੀ ਜਾਂਦਾ। ਤੂੰ ਆਪੇ ਆਨਾ ਵੀ ਰਾਤ ਦਾ ਉਹ ਉਹ ਵੀ ਮਖੌਲ ਕਰੀ ਜਾਂਦਾ, ਮਖੌਲ ਨਹੀਂ ਉਹ ਕਰਨ ਡਿਆ ਤੁਹਾਨੂੰ।
ਹੈਂ?
ਇਹ ਲੀੜੇ ਸਮਾਓ ਤੇ ਖੁਸ਼ੀਆਂ ਮਨਾਓ।
ਇਹ ਚਾਚਾ ਤੇਰੀ ਕਾਰਸਤਾਨੀ ਆ, ਤੂੰ ਲੱਗਦਾ ਕੁਛ ਕੀਤਾ ਵਾ।
ਮੈਂ ਇਹਦੇ ਵਿੱਚ ਕੀ ਕੀਤਾ ਬਈ?
ਨਹੀਂ, ਕੁੜੀ ਕਾੜੀ ਦੀ ਤੂੰ ਦੱਸ ਪਾਈ ਏ ਕੋਈ?
ਮੈਨੂੰ ਕੀ ਲੋੜ ਕੁੜੀ ਦੀ ਦੱਸ ਪਾਉਣ ਦੀ? ਪਾਉਣ ਵਾਲਿਆਂ ਪਾਤੀ, ਉਹਨੇ ਕਰਨ ਵਾਲੇ ਨੇ ਆਪੇ ਕਰ ਲਿਆ, ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ।
ਆਹੋ। ਆਹੋ ਚਾਚਾ, ਇਹ ਤਾਂ ਗੱਲ ਹੈਗੀ, ਤੇਰਾ ਤੇ ਆਪਣਾ ਨਹੀਂ ਹੋਇਆ, ਤੂੰ ਦੱਸ ਕਿੱਥੋਂ ਪਾਉਣੀ ਹਨਾ?
ਤੇ ਮੇਰਾ ਤੇ ਤੁਹਾਡੇ ਪਿਓ ਦਾ ਕਰਕੇ ਨਹੀਂ ਹੋਇਆ।
ਤੇ ਕਿਉਂ, ਸਾਡੇ ਪਿਓ ਨੇ ਕਿ ਤੈਨੂੰ ਕਿਹਾ ਸੀ?
ਉਹਦੇ ਕਰਕੇ ਤੇ ਮੈਂ ਜੇਲ੍ਹ ਕੱਟ ਕੇ ਆਇਆ, ਤੇ ਜਦੋਂ ਉਹਨੂੰ ਮੈਂ ਜੇਲ੍ਹ ਚੋਂ ਆਇਆ ਬਾਹਰ, ਉਦੋਂ ਨੂੰ ਜਵਾਨੋ ਤੁਸੀਂ ਵੀ ਆਪਣੇ ਵੀ ਕਰਾ ਲਏ, ਤੇ ਮੇਰਾ ਕਿਸੇ ਨੇ ਸੋਚਿਆ ਹੀ ਨਹੀਂ ਵੀ ਚਾਚਾ ਵੀ ਆਉਣ ਵਾਲਾ ਸਾਡਾ।
ਤੇ ਲੈ ਚਾਚਾ, ਅਸੀਂ ਤਾਂ ਹੁਣ ਕਰਾਉਣੇ, ਹੁਣ ਮਗਾ ਤੇਰੇ ਕੁੜੀ ਵਾਲੇ ਨੂੰ ਘੱਲ ਦਿੰਦੇ ਵੀ ਜੇਲ੍ਹ 'ਚ ਬੈਠਾ ਮੁੰਡਾ, ਜਾ ਉੱਥੇ ਮਿਲ ਲਓ ਉਹਨੂੰ, ਵੇਖ ਲਓ।
ਤੇ ਜਦੋਂ ਦਾ ਮੈਂ ਆਇਆ ਉਦੋਂ ਦਾ ਹੀ ਕੋਈ ਗੱਲ ਕਰ ਲੈਂਦੇ, ਉਦੋਂ ਦਾ ਹੀ ਮੇਰੇ ਬਾਰੇ ਸੋਚ ਲੈਂਦੇ ਵੀ ਲੈ ਵੀ ਉਹਨੇ ਚਾਚੇ ਨੇ ਰੋਟੀ ਕਿੱਥੋਂ ਖਾਣੀ ਆ।
ਨਹੀਂ, ਮੈਨੂੰ ਤਾਂ ਮੰਨੇ ਦੀ ਹੈਰਾਨਗੀ ਆਉਣ ਡਈ ਵੀ ਸਾਨੂੰ ਪਤਾ ਨਹੀਂ ਆ ਤੇ ਮੰਨਾ ਯਾਰ ਵਿਆਹ ਸੁਪਨੇ ਲੈਣ ਸੁਪਨੇ ਲੈਣ ਡਿਆ ਘਰੇ ਤੇ ਸੱਚੀ ਤੂੰ ਤਾਂ ਡੱਬਾ ਚੁੱਕੀ ਫਿਰਨ ਡਿਆ ਵਾ।
ਹੁਣ ਤੂੰ ਇੰਜਣ ਵਾਲੀ ਵੇਖੀ ਜਾਵੇਂਗਾ ਕਿ ਜਾਂ ਘਰ ਨੂੰ ਜਾਵੇਂਗਾ? ਤੂੰ ਲੈ ਜਾਏਗਾ ਜਾਂ ਲੈ ਕੇ ਜਾ ਚੱਲ ਜਾ ਕਿ ਜਾਂ ਮੈਂ ਲੈ ਕੇ ਜਾਵਾਂ ਡੱਬਾ?
ਮੈਂ ਲੈਣਾ ਡੱਬਾ ਡੁੱਬਾ, ਜਦੋਂ ਸਾਨੂੰ ਕੋਈ ਗੱਲ ਦਾ ਪਤਾ ਨਹੀਂ, ਅਸੀਂ ਐਵੇਂ ਡੱਬਾ ਲਈਏ? ਕੀ ਪਤਾ ਤੂੰ।
ਜਦੋਂ ਪਹਿਲੋਂ ਨਹੀਂ ਪਤਾ, ਹੁਣ ਤੇ ਪਤਾ ਲੱਗ ਗਿਆ ਨਾ।
ਚਾਚਾ, ਮੈਨੂੰ ਨਹੀਂ ਯਕੀਨ ਹੋਣ ਡਿਆ। ਝੂਠ ਵਾ ਇਹ।
ਚੱਲ ਕੋਈ ਨਹੀਂ, ਤੈਨੂੰ ਨਹੀਂ ਯਕੀਨ ਤੇ ਮੈਂ ਮੰਨੇ ਨੂੰ ਫੜਾ ਦਿੰਦਾ। ਮੰਨਾ ਘਰੇ ਆ?
ਪਤਾ ਨਹੀਂ, ਮੈਨੂੰ ਘਰੇ ਹੀ ਹੋਣਾ ਵਾ, ਮੈਂ ਤਾਂ ਇੱਧਰ ਆਇਆ ਪੱਠੇ ਕੁਤਰਨ ਤੇ ਜਨਰੇਟਰ ਨਹੀਂ ਸਟਾਰਟ ਹੋਣ ਡਿਆ।
ਕੋਈ ਨਹੀਂ, ਤੂੰ ਇੰਜਣ ਆਂਜਣ ਵੇਖ, ਉਹ ਉਹਨੇ ਆਪੇ ਭੰਗੜਾ ਭੰਗੜਾ ਪਾ ਲੈਣਾ।
ਹੈਂ, ਇਹ ਗੱਲ ਸੱਚ ਹੋ ਸਕਦੀ ਹੈ? ਹਾਂ ਤਾਂ ਚੇਤ ਚੇਤਾ ਹੀ ਨਹੀਂ ਵੀ ਮੰਨਾ ਇਦਾਂ ਦਾ ਕੰਮ ਕਰ ਸਕਦਾ, ਨਾਲੇ ਉਹਨੂੰ ਕੁੜੀ ਕਿਹਨੇ ਦੇ ਦੇਣੀ ਆ? ਵਿਆਹ ਦੀ ਉਮਰ ਉਹਦੀ ਲੰਘ ਗਈ ਆ, ਪਿਛਲੀ ਉਮਰੇ ਕਿਹੜਾ ਰਿਸ਼ਤਾ ਉਹਨੂੰ ਲੈ ਕੇ ਆ ਗਿਆ? ਚਾਚੇ ਦਾ ਆਪ ਨਹੀਂ ਹੋਇਆ ਤੇ ਡੱਬੇ ਇਹੋ ਚੁੱਕੀ ਫਿਰਨ ਡਿਆ। ਹੁਣ ਪਤਾ ਨਹੀਂ ਬਹਿੰਦਾ ਤੇ ਇਹਦੇ ਲਾਗੇ ਹੀ ਆ। ਲੱਗਦੀ ਮੈਨੂੰ ਕਾਰਸਤਾਨੀ ਚਾਚੇ ਦੀ ਆ, ਕੋਈ ਹੱਥ ਇਹਦਾ ਹੀ ਆ ਵਿੱਚ ਇਹਦੇ ਵਿੱਚ। ਚੱਲ ਮਨਾ ਘਰ ਚੱਲ ਤੇ ਜਾ ਕੇ ਦੱਸਾਂ ਉਹਨੂੰ ਵੀ ਆਹ ਵੇਖ ਲਾ, ਤੂੰ ਤੇ ਹੋਰ ਕੰਮਾਂ 'ਚ ਤੇ ਮੰਨਾ ਹੋਰ ਕੰਮ ਕਰ ਗਿਆ ਈ ਓ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਬੀ।
ਅੱਛਾ।
ਅੱਗੋਂ ਤੂੰ ਚੱਕ ਦੇ ਫਿਰ।
ਭੰਗੜਾ ਤਾਂ ਸੱਜਦਾ ਜੇ ਨੱਚੇ ਮੁੰਡੇ ਦੀ ਭਾਬੀ, ਭੰਗੜਾ ਤਾਂ ਸੱਜਦਾ ਜੇ ਨੱਚੇ ਮੁੰਡੇ ਦੀ ਭਾਬੀ।
ਜੇ ਨੱਚੇ ਮੁੰਡੇ ਦੀ ਭਾਬੀ ਭੰਗੜਾ ਤਾਂ ਜੇ ਨੱਚੇ ਮੁੰਡੇ ਦੀ ਭਾਬੀ। ਨਾ ਮੇਰੀ ਗੱਲ ਸੁਣ, ਭਾਬੀਆਂ ਦੋ ਵਾ, ਇੱਕ ਐਵੇਂ ਨੱਚੀ ਜਾਵੇ, ਦੋਵੇਂ ਨੱਚਣ ਬਰਾਬਰ ਹੀ।
ਤੇ ਦੋਵੇਂ ਹੀ ਨੱਚਣੇ ਆ।
ਭਾਬੀ, ਮੈਨੂੰ ਤੇ ਸੰਗ ਹੀ ਆਉਣ ਡੈ ਪਈ ਆ।
ਲੈ,
ਲੈ ਦੇਰ ਨੂੰ ਸੰਗ ਆਉਣ ਡਈ ਆ ਸੋਹਣੀਆਂ।
ਅਸੀਂ ਤੇ ਓਦਾਂ ਹੀ ਕਰਨੇ ਆ, ਸੱਚੀ ਸਮਝ ਕੇ ਬੈਠਾ ਹੀ ਆ। ਲੈ ਚੱਲ
ਸੱਚੀ ਵਿਆਹ ਵਾ ਚਾਉਣਿਆ।
ਸੱਚੀ
ਚੱਲ ਚੱਲ, ਕੋਈ ਨੀ, ਬੜਾ ਰੌਣਕ ਮੇਲਾ ਹੀ ਨਾ ਚਾ। ਪੱਠੇ ਪੁੱਠੇ ਪਾਏ, ਹੁਣ ਟਾਈਮ ਹੋਇਆ ਪੱਠਿਆਂ ਦਾ। ਵੇਖ ਵੇਖ ਕਿੱਦਾਂ ਬਾਂਗਾ ਦੇਣ ਦੀਆਂ ਈ ਓ।
ਡੀਕਣ ਡੀਆਂ ਹੀ ਤੈਨੂੰ।
ਆਹੋ।
ਉਹ ਤੁਸੀਂ ਕੱਲ ਨੂੰ ਤੇਲ ਤੂਲ ਦਹੀਂ ਦੂਹੀਂ ਚਾੜਨ ਦਾ ਇੰਤਜ਼ਾਮ ਕਰੋ।
ਨਹੀਂ ਲਿਆਣੀ ਭੈਣਾ ਚੌਂਕਪੂਰ ਦਾ।
ਮੰਨਾ ਕਰੇ ਦਿਖ ਨਹੀਂ ਡਿਆ, ਕਿੱਥੇ ਆ ਚਲ ਗਿਆ ਓਏ? ਮੈਂ ਕਿਹਾ ਡੱਬਾ ਫੜਾਵਾਂ ਉਹਨੂੰ।
ਮਦਾਨੀਆਂ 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 ਨੀ ਪੇਕੇ ਦੋਵੇਂ ਭੈਣਾਂ
ਲੈ
ਮੈਦਾਨੀਆਂ
ਨੱਚੀਏ, ਸੋਹਣੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਣੇ ਨੱਚੀਏ ਦਰਾਣੀਆਂ। ਚੱਲ ਨੀ ਭੈਣਾ, ਇਹਦੀ ਆ ਵੀ ਰੀਝ ਪੂਰੀ ਕਰ ਦੇ।
ਚੱਲ ਫਿਰ ਹੋਗਾ।
ਕਹਿੰਦਾ ਤੇਲ ਚੜਾ ਦੇ, ਲਿਆ ਆਟਾ, ਓਦਾਂ ਹੀ ਚੌਂਕਪੂਰ ਦਾ ਉਹ ਵੀ ਕਿਤੇ ਲਾ ਦਾ ਕਮਲੇ ਦੀ ਰੀਝ।
ਤੇ ਦੂਣਿਆਂ ਦੇ ਗੁਲਗੁਲੇ ਵੀ ਕੱਢ ਲਓ ਨਾ।
ਮੰਨੇ ਮੰਨੇ।
ਉਹ ਆ ਮੇਰਾ ਵਿਚੋਲਾ ਵੀ ਆ ਗਿਆ ਜੀ। ਚਾਚਾ ਗਾਂਹ ਆ ਜਾ।
ਹਾਏ ਨੀ, ਕੀ ਲੈ ਆਈ ਓ?
ਉਹ ਦੂਰੋਂ ਸ਼ਾਂਤਾ ਮਾਰੀ ਜਾਂਦਾ।
ਮਨੀ, ਆ ਕੀ ਆ?
ਚਾਚਾ ਭਾਈ ਨੌਂ ਨੂੰ ਦੱਸ ਕੇ
ਆ ਲੈ, ਵਧਾਈਆਂ ਪੁੱਤ ਬਹੁਤ ਬਹੁਤ।
ਕਾਹਦੀਆਂ ਚਾਚਾ ਜੀ?
ਹਾਏ, ਕਾਹਦੀ ਆ ਚਾਚਾ ਜੀ?
ਵਿਆਹ ਮੇਰਾ।
ਵਿਆਹ ਵਾ ਮੇਰੇ ਭਤੀਜੇ ਦਾ, ਮੰਗ ਲਿਆ ਵਾ।
ਹੈਂ ਹੈਂ ਹੈਂ।